ਭਾਰਤ ਭੂਸ਼ਣ ਬਿੰਟਾ ਬੰਸਲ, ਜੋ ਕਿ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਕਿਹਾ ਕਿ ਮੈਂ punjab ਦੇ ਵਿੱਚ ਇੰਡਸਟਰੀ ਲਗਾਈ ਹੈ, ਜਿਸ ਦਾ ਮੈਂ ਪੰਜਾਹ ਤੋਂ ਸੱਠ ਲੱਖ ਬਿਜਲੀ ਦਾ ਬਿੱਲ ਭਰਦਾ ਤੇ ਸੱਤਰ ਤੋਂ ਅੱਸੀ ਬੰਦਿਆਂ ਨੂੰ ਰੁਜ਼ਗਾਰ ਦਿੰਦਾ, ਤੇ ਮੇਰੇ ਵਾਂਗ punjab ਦੇ ਵਿੱਚ ਹੋਰ ਵੀ ਬਹੁਤ ਰਾਈਸ ਮਿੱਲਾਂ ਨੇ। ਤੇ ਉਹਨਾਂ ਮਾਨ ਸਰਕਾਰ ਨੂੰ ਕਿਹਾ ਕਿ ਜਨਵਰੀ ਦਾ ਮਹੀਨਾ ਚੜ੍ਹ ਗਿਆ, ਹੁਣ ਤੱਕ ਚੌਲਾਂ ਦਾ ਕੰਮ ਨਹੀਂ ਚੱਲਿਆ, ਕਿ ਅੱਜ ਅਸੀਂ ਬਹੁਤ ਲੇਟ ਹਾਂ, ਚਾਲੀ ਕਰੋੜ ਦਾ ਸਾਨੂੰ ਵਿਆਜ ਪੈ ਰਿਹਾ ਹੈ ਤੇ ਕਿਰਪਾ ਕਰਕੇ ਇਸ ਵੱਲ ਧਿਆਨ ਦਿਓ, ਕਿਤੇ ਇਹ ਨਾ ਹੋਵੇ ਕਿ ਇਹ ਸਾਰੀ ਇੰਡਸਟਰੀ ਯੂਪੀ ਬਿਹਾਰ ਵਾਲੇ ਸੰਭਾਲ ਲੈਣ। ਇਸ ਮੌਕੇ ਬਿੰਟਾ ਬੰਸਲ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਮਾਨ ਸਾਹਿਬ, punjab ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਮਾਨ ਸਾਹਿਬ, ਮੈਨੂੰ ਇਸ ਤੋਂ ਵਧੀਆ ਸੋਸ਼ਲ ਮੀਡੀਆ ਤੋਂ ਵਧੀਆ ਤੁਹਾਡੇ ਤੇ ਪਹੁੰਚਣ ਦਾ ਕੋਈ ਮਾਧਿਅਮ ਹੋਰ ਨਹੀਂ ਮਿਲਿਆ, ਕਿਉਂਕਿ ਜਦੋਂ ਵੀ ਕੋਈ ਆਪੋਜੀਸ਼ਨ ਬੋਲਦੀ ਹੈ, ਤੁਸੀਂ ਅਗਲੇ ਦਿਨ ਉਸ ਦਾ ਜਵਾਬ ਦਿੰਦੇ ਹੋ। ਸੋਸ਼ਲ ਮੀਡੀਆ ਹੀ ਮੈਨੂੰ ਤੁਹਾਨੂੰ ਇੱਕ ਸੁਨੇਹਾ ਪਹੁੰਚਾਉਣ ਦਾ ਇੱਕ ਮਾਧਿਅਮ ਮਿਲਿਆ। ਮਾਨ ਸਾਹਿਬ, ਮੈਂ ਇੱਕ ਵਪਾਰੀ ਹਾਂ। ਬਦਕਿਸਮਤੀ ਨਾਲ ਮੈਂ punjab ਦੇ ਵਿੱਚ ਵਪਾਰ ਕਰਦਾ। ਮੇਰੀ ਇੱਕ ਬਦਕਿਸਮਤੀ ਹੈ, ਮੈਂ ਇੱਕ ਇੰਡਸਟਰੀ ਲਾਈ ਹੈ punjab ਦੇ ਵਿੱਚ। ਮਾਨ ਸਾਹਿਬ, ਜੇ ਰੈਵਨਿਊ ਦੇ ਵਿੱਚ ਕਹਿ ਲਈਏ ਤਾਂ ਮੈਂ ਇਕੱਲਾ ਇੰਡਸਟਰੀ ਵਾਲਾ ਸ਼ੈਲਰ ਇੰਡਸਟਰੀ ਦਾ ਪੰਜਾਹ ਤੋਂ ਸੱਠ ਲੱਖ ਰੁਪਈਆ ਬਿਜਲੀ ਦਾ ਬਿੱਲ ਭਰਦਾ ਔਰ ਸੱਤਰ ਤੋਂ ਅੱਸੀ ਬੰਦਿਆਂ ਨੂੰ ਰੋਜ਼ਗਾਰ ਦੇਣਾ। ਮੇਰੀ ਤਰ੍ਹਾਂ ਇਸ punjab ਦੇ ਵਿੱਚ ਛੇ ਹਜ਼ਾਰ ਰਾਈਸ ਮਿਲਰ ਹੈ। ਪੰਜ ਹਜ਼ਾਰ ਕਰੋੜ ਰੁਪਈਆ punjab ਨੂੰ ਰੈਵਨਿਊ ਆਉਂਦਾ ਹੈ, ਚਾਹੇ ਉਹ ਜੀਐਸਟੀ ਦੇ ਰੂਪ ਦੇ ਵਿੱਚ, ਚਾਹੇ ਉਹ ਮਾਰਕੀਟ ਫੀਸ ਦੇ ਰੂਪ ਦੇ ਵਿੱਚ, ਚਾਹੇ ਉਹ ਬਿਜਲੀ ਬੋਰਡ ਦੇ ਰੂਪ ਦੇ ਵਿੱਚ, ਔਰ ਪੰਜ ਤੋਂ ਸੱਤ ਲੱਖ ਬੰਦੇ ਨੂੰ ਰੋਜ਼ਗਾਰ ਮਿਲਦਾ ਹੈ ਸਾਡੀ ਇੰਡਸਟਰੀ ਤੋਂ। ਲੇਕਿਨ ਮੈਂ ਹੈਰਾਨ ਹੈ, ਵਪਾਰੀ ਹੋਣ ਦੇ ਨਾਤੇ ਮੇਰੀ ਬਦਕਿਸਮਤੀ ਹੈ ਕਿ ਮੈਨੂੰ ਲੋਕ, ਹਰ ਅਫਸਰ, ਹਰ ਬੰਦਾ ਸਾਨੂੰ ਚੋਰ ਸਮਝਦਾ ਹੈ। ਜੇ ਧਰਮ ਚ ਲਾ ਲਈਏ ਤਾਂ ਵਪਾਰੀ ਦਾ ਯੋਗਦਾਨ, ਜੇ ਰੈਵਨਿਊ ਦੇ ਵਿੱਚ ਲਾ ਲਈਏ ਤਾਂ ਵਪਾਰੀ ਦਾ ਯੋਗਦਾਨ। ਬੜੀ ਹੈਰਾਨਗੀ ਹੁੰਦੀ ਹੈ। ਮਾਨ ਸਾਹਿਬ, ਮੈਂ ਤੁਹਾਡੀ ਗੱਲ ਇੱਕ ਨਿਗਾਹ 'ਚ ਕਰਨਾ ਕਰਾਉਣਾ ਚਾਹੁੰਦਾ। ਪਿਛਲੇ ਦੋ ਮਹੀਨੇ ਤੋਂ ਅਸੀਂ ਚਾਲੀ ਹਜ਼ਾਰ ਕਰੋੜ ਰੁਪਈਆ ਰਿਜ਼ਰਵ ਬੈਂਕ ਤੋਂ ਤੇ ਕੇਂਦਰ ਸਰਕਾਰ ਤੋਂ ਕਿਸਾਨਾਂ ਦੀ ਪੈੜੀ ਸੰਭਾਲਣ ਲਈ ਲਿੱਤਾ ਸੀ, ਔਰ ਕਿਸਾਨਾਂ ਦੀ ਪੈੜੀ ਸੰਭਾਲ ਕੇ ਤੁਸੀਂ ਸਾਡੇ ਸ਼ੈਲਰਾਂ ਦੇ ਵਿੱਚ ਸਟੋਰ ਕਰਵਾਈ ਸੀ। ਪੰਜਾਹ ਸਾਲ ਦੇ ਇਤਿਹਾਸ ਦੇ ਵਿੱਚ ਕਦੇ ਵੀ ਇਹ ਹੋਇਆ ਨਹੀਂ ਕਿ ਜਨਵਰੀ ਦੇ ਹੋ ਜਾ ਜਨਵਰੀ ਚੱਲ ਪਈ ਔਰ ਝੋਨੇ ਦੀ ਮਿਲਿੰਗ ਤੇ ਚੌਲਾਂ ਦਾ ਕੰਮ ਨਹੀਂ ਚੱਲਿਆ। ਮਾਨ ਸਾਹਿਬ, ਜਾਂ ਤਾਂ ਤੁਹਾਨੂੰ ਕੋਈ ਆਫੀਸਰ ਦੱਸਦਾ ਨਹੀਂ, ਅੱਜ ਅਸੀਂ ਬਹੁਤ ਜ਼ਿਆਦਾ ਲੇਟ ਹੈ ਔਰ ਇੱਕ ਐਸਾ ਸਾਨੂੰ ਵਿਆਜ ਪੈ ਰਿਹਾ ਚਾਲੀ ਹਜ਼ਾਰ ਕਰੋੜ ਤੇ, ਜਿਹੜਾ ਕਿ ਪਿਛਲੀਆਂ ਸਰਕਾਰਾਂ ਨੇ ਕਦੇ ਵੀ ਇਹ ਹੋਣ ਨਹੀਂ ਦਿੱਤਾ। ਹਾਲਾਂਕਿ ਸਾਡੀ ਸੁਣਵਾਈ ਕਿਤੇ ਵੀ ਨਹੀਂ। ਬਹੁਤ ਜ਼ਿਆਦਾ ਰੈਵਨਿਊ ਦੇਣ ਦੇ ਵਿੱਚ, ਬਹੁਤ ਜ਼ਿਆਦਾ ਲੋਕਾਂ ਨੂੰ ਰੋਜ਼ਗਾਰ ਦੇਣ ਦੇ ਵਿੱਚ ਸਾਡੀ ਬਦਕਿਸਮਤੀ ਕਿ ਸਾਨੂੰ ਲੋਕ ਵਪਾਰੀ ਨੂੰ ਕੁਝ ਸਮਝਿਆ ਨਹੀਂ ਜਾਂਦਾ। ਸੋ ਤੁਸੀਂ ਇਸ ਗੱਲਾਂ ਨੂੰ ਧਿਆਨ 'ਚ ਲਿਆਓ, ਨਹੀਂ ਤਾਂ ਲੋਕ ਪਿਛਲੇ ਦਿਨ ਵੀ ਦੇਖਿਆ ਤੁਸੀਂ, ਲੋਕ ਲੁਧਿਆਣੇ ਦੇ ਇੰਡਸਟਰੀਅਲ ਯੂਪੀ ਦੇ ਵਿੱਚ ਪਲਾਇਨ ਕਰ ਗਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹ ਸਰਕਾਰ ਆਪਦੇ ਸਿਰ ਤੇ ਕਲੰਕ ਨਾ ਲੈ ਲੇ ਕਿ ਪੰਜਾਬ ਦੀ ਇੰਡਸਟਰੀ ਇੱਥੋਂ ਜਾ ਕੇ ਯੂਪੀ, ਬਿਹਾਰ, ਮੱਧ ਪ੍ਰਦੇਸ਼ ਦੇ ਵਿੱਚ ਉਸ ਇੰਡਸਟਰੀ ਲਗਾ ਲੇ। ਇੱਥੋਂ ਦੇ ਕਿਸਾਨ ਕਿਸਮਤ ਵਾਲੇ ਹੈ। ਹਿੰਦੁਸਤਾਨ ਦੇ ਕਿਸੇ ਸੂਬੇ ਦੇ ਵਿੱਚ ਛੇ ਹਜ਼ਾਰ ਇੰਡਸਟਰੀ ਨਹੀਂ ਹੈ। ਇੱਕ ਸੌ ਪਚਾਸੀ ਲੱਖ ਟਨ ਝੋਨਾ ਇੱਕ ਮਹੀਨੇ ਦੇ ਅੰਦਰ ਅੰਦਰ ਅਸੀਂ ਸੰਭਾਲ ਲਿਆ, ਚਾਹੇ ਉਹ ਜ਼ਿਆਦਾ ਮੋਇਸਚਰ ਵਾਲਾ, ਚਾਹੇ ਉਹ ਘੱਟ ਮੋਇਸਚਰ ਵਾਲਾ। ਲੇਕਿਨ ਤੁਸੀਂ ਮਹਿਸੂਸ ਕਰੋਗੇ ਕਿ ਗਿਆਰਾਂ ਇੱਕੀ ਜੋ ਬਾਸਮਤੀ ਹੈ, ਉਹ ਵੀ ਪੰਜਾਬ ਤੋਂ ਮਹਿੰਗੀ ਕਿਸੇ ਹੋਰ ਸਟੇਟ ਦੇ ਵਿੱਚ ਨਹੀਂ ਵਿਕਦੀ। ਬਾਹਰਲੀਆਂ ਸਟੇਟਾਂ ਦੇ ਵਿੱਚ ਪੰਜ ਪੰਜ ਸੌ ਰੁਪਏ ਕੁਇੰਟਲ ਦਾ ਫਰਕ ਹੈ। ਇੱਥੋਂ ਦਾ ਕਿਸਾਨ ਖੁਸ਼ਹਾਲ ਰਵੇ, ਇਹ ਇੰਡਸਟਰੀ ਦਾ ਇੱਕ ਟੀਚਾ ਹੈ। ਚੌਦਾਂ ਪੰਦਰਾਂ ਸੌ ਰੁਪਏ ਦੇ ਵਿੱਚ ਹੋਰ ਸਟੇਟਾਂ ਦੇ ਵਿੱਚ ਪੈਡੀ ਵਿਕਦੀ ਹੈ। ਪੰਜਾਬ ਇੱਕ ਐਸਾ ਸੂਬਾ ਹੈ ਜਿੱਥੇ ਬਹੁਤ ਜ਼ਿਆਦਾ ਇੰਡਸਟਰੀ ਹੈ ਔਰ ਕਿਸਾਨਾਂ ਨੂੰ ਖੁਸ਼ਹਾਲ ਕਰਨ ਦਾ ਟੀਚਾ ਇੰਡਸਟਰੀ ਦਾ ਹੈ। ਸੋ ਇਹਨੂੰ ਬਰਕਰਾਰ ਰੱਖਿਆ ਜਾਵੇ, ਇੰਡਸਟਰੀ ਨੂੰ ਬਚਾਇਆ ਜਾਵੇ। ਤੁਸੀਂ ਇਸ ਗੱਲਾਂ ਦਾ ਧਿਆਨ ਦਿਓ ਤਾਂ ਕਿ ਇਹ ਇੰਡਸਟਰੀ ਇੱਥੇ ਰਵੇ ਔਰ ਤੁਸੀਂ ਥੋੜਾ ਜਿਹਾ ਸਾਡੇ ਨਾਲ ਵਾਰਤਾਲਾਪ ਕਰੋ ਤਾਂ ਕਿ ਅਸੀਂ ਇਹਨੂੰ ਬਰਕਰਾਰ ਰੱਖ ਸਕੀਏ। ਬਹੁਤ ਬਹੁਤ ਧੰਨਵਾਦ। Thank you very much.